ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਆਰਥਿਕ ਪ੍ਰਵਾਸ ਸਟਰੀਮਾਂ ਦੇ ਵਿੱਚ ਫੈਡਰਲ ਕਟੌਤੀਆਂ ਦੇ ਲਈ ਸੂਬਿਆਂ ਤੇ ਪ੍ਰਦੇਸ਼ਾਂ ਨੂੰ ਦੋਸ਼ੀ ਠਹਿਰਾਇਆ ਹੈ। ਮਿਲਰ ਨੇ ਕਿਹਾ ਹੈ ਕਿ ਸੂਬੇ ਅਤੇ ਪ੍ਰਦੇਸ਼ ਪਨਾਹਗੀਰਾਂ ਨੂੰ ਸਵੀਕਾਰ ਕਰਨ ਦੇ ਆਪਣੇ ਹਿੱਸੇ ਨੂੰ ਵਧਾਉਣ ਦੇ ਵਿੱਚ ਅਸਹਿਯੋਗ ਰਹੇ ਨੇ। ਪ੍ਰੋਵਿੰਸ਼ੀਅਲ ਨੌਮਿਨੀ ਪ੍ਰੋਗਰਾਮ ਉਹਨਾਂ ਵਰਕਰਾਂ ਨੂੰ ਟਾਰਗੇਟ ਕਰਦੇ ਨੇ ਜਿਨ੍ਹਾਂ ਦੇ ਕੋਲ ਕਿਸੇ ਖਾਸ ਸੂਬੇ ਜਾਂ ਪ੍ਰਦੇਸ਼ ਦੀ ਆਰਥਿਕਤਾ ਦੇ ਵਿੱਚ ਯੋਗਦਾਨ ਪਾਉਣ ਦੇ ਹੁਨਰ ਹੁੰਦੇ ਨੇ ਤੇ ਉਹ ਕੈਨੇਡਾ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟਸ ਬਣਨਾ ਚਾਹੁੰਦੇ ਨੇ। ਹਰੇਕ ਸੂਬੇ ਅਤੇ ਖੇਤਰ ਦੀਆਂ ਆਪਣੀਆਂ ਸਟਰੀਮਾਂ ਤੇ ਲੋੜਾਂ ਨੇ। ਕਿਊਬਿਕ ਅਤੇ ਨਨਾਵਟ ਨੂੰ ਛੱਡ ਕੇ ਸਾਰੇ ਸੂਬੇ ਅਤੇ ਪ੍ਰਦੇਸ਼ ਅਜਿਹੇ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਂਦੇ ਨੇ। ਪਿਛਲੇ ਹਫ਼ਤੇ ਸਾਰਿਆਂ ਨੂੰ ਰਸਮੀ ਨੋਟਿਸ ਮਿਲਿਆ ਕਿ ਇਮੀਗ੍ਰੇਸ਼ਨ ਵਿਭਾਗ 2025 ਦੇ ਲਈ ਉਹਨਾਂ ਦੇ ਅਲਾਟਮੈਂਟ ਨੂੰ 50% ਘਟਾ ਦੇਵੇਗਾ, ਜਿਸ ਦੇ ਨਾਲ ਸਥਾਨਕ ਲੇਬਰ ਸਪਲਾਈ ਅਤੇ ਆਰਥਿਕਤਾ ਬਾਰੇ ਚਿੰਤਾਵਾਂ ਪੈਦਾ ਹੋ ਗਈਆਂ ਨੇ। ਸ਼ੁੱਕਰਵਾਰ ਨੂੰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਮਿਲਰ ਨੇ ਕਿਹਾ ਕਿ ਇਮੀਗ੍ਰੇਸ਼ਨ ਇੱਕ ਸਾਂਝੀ ਜ਼ਿੰਮੇਵਾਰੀ ਹੈ ਤੇ ਉਹ ਸੋਚਦੇ ਨੇ ਕਿ ਖਾਸ ਤੌਰ ਤੇ ਪ੍ਰੀਮੀਅਰਾਂ, ਜਿਨ੍ਹਾਂ ਦੇ ਕੋਲ ਨਵੇਂ ਆਏ ਲੋਕ ਜੋ ਦੇਸ਼ ਦੇ ਜੀਡੀਪੀ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਯੋਗਦਾਨ ਪਾ ਰਹੇ ਨੇ, ਨੂੰ ਸਵੀਕਾਰ ਕਰਨ ਦਾ ਕੁਝ ਅਧਿਕਾਰ ਖੇਤਰ ਹੈ। ਉਹਨਾਂ ਨੇ ਇਮੀਗ੍ਰੇਸ਼ਨ ਬਾਰੇ ਗੱਲ ਕਰਨ ਦੇ ਵਿੱਚ ਜ਼ਿੰਮੇਵਾਰ ਹੋਣ ਦੀ ਲੋੜ ਹੈ। ਮਿਲਰ ਨੇ ਕਿਹਾ ਹੈ ਕਿ ਆਪਣੇ ਸਿਆਸੀ ਕਾਰਨਾਂ ਕਰਕੇ ਕਈ ਪ੍ਰੀਮੀਅਰ ਜਿਹੜੇ ਨੇ ਉਹ ਆਮ ਤੌਰ ਦੇ ਉੱਤੇ ਇਮੀਗ੍ਰੇਸ਼ਨ ਨੂੰ ਲੈ ਕੇ ਗੈਰ ਜ਼ਿੰਮੇਵਾਰ ਨੇ। ਉਹਨਾਂ ਨੇ ਕੁਝ ਇਮੀਗ੍ਰੇਸ਼ਨ ਮੰਤਰੀਆਂ ਦੀ ਆਲੋਚਨਾ ਕੀਤੀ ਕਿ ਉਹ ਪਨਾਹ ਮੰਗਣ ਵਾਲਿਆਂ ਦੇ ਆਪਣੇ ਹਿੱਸੇ ਨੂੰ ਵਧਾਉਣ ਬਾਰੇ ਚਰਚਾਵਾਂ ਨੂੰ ਗਲਤ ਤਰੀਕੇ ਦੇ ਨਾਲ ਦਰਸਾਉਂਦੇ ਨੇ। ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਮੰਤਰੀ ਕਿਹੜੇ ਸੂਬਿਆਂ ਜਾਂ ਪ੍ਰਦੇਸ਼ਾਂ ਦੇ ਨੇ। ਮਿਲਰ ਨੇ ਕਿਹਾ ਹੈ ਕਿ ਕੁਝ ਸੂਬਿਆਂ ਨੇ ਕਦਮ ਵਧਾਇਆ ਹੈ ਤੇ ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਉਮੀਦ ਹੈ ਕਿ ਉਹਨਾਂ ਨੂੰ ਉਹਨਾਂ ਦਾ ਹਿੱਸਾ ਮਿਲ ਜਾਵੇਗਾ ਜੇ ਉਹ ਇਸ ਦੀ ਜ਼ਿੰਮੇਵਾਰੀ ਦੇ ਨਾਲ ਵਰਤੋਂ ਕਰਦੇ ਨੇ। ਸਰਕਾਰ ਦੇ ਸੁਤੰਤਰ ਪਾਰਲੀਮੈਂਟਰੀ ਬਜਟ ਅਫਸਰ ਈਵ ਜੈਰੋ ਨੇ ਵੀਰਵਾਰ ਨੂੰ ਇੱਕ ਰਿਪੋਰਟ ਜਾਰੀ ਕੀਤੀ, ਜਿਸ ਦੇ ਵਿੱਚ ਫੈਡਰਲ ਸਰਕਾਰ ਦੁਆਰਾ ਪਿਛਲੇ ਅਕਤੂਬਰ ਦੇ ਵਿੱਚ ਐਲਾਨੀ ਇਮੀਗ੍ਰੇਸ਼ਨ ਘਟਾਉਣ ਦੀ ਸਮੁੱਚੀ ਯੋਜਨਾ ਦੀ ਘੋਖ ਕੀਤੀ ਗਈ। ਪੀਐਨਪੀ ਕਟੌਤੀਆਂ ਨੂੰ ਆਈਆਰਸੀਸੀ ਦੁਆਰਾ ਉਸ ਸਮੁੱਚੀ ਯੋਜਨਾ ਦੇ ਇੱਕ ਹਿੱਸੇ ਵਜੋਂ ਪੇਸ਼ ਕੀਤਾ ਗਿਆ ਹੈ। ਪੀਬੀਓ ਨੇ ਪਾਇਆ ਹੈ ਕਿ ਸਰਕਾਰ ਦੁਆਰਾ ਕੀਤੀ ਗਈ ਸਮੁੱਚੀ ਇਮੀਗ੍ਰੇਸ਼ਨ ਕਟੌਤੀ 2027 ਦੇ ਅੰਤ ਤੱਕ ਅਸਲ ਜੀਡੀਪੀ ਦੇ ਵਿੱਚ 1.7% ਦੀ ਕਮੀ ਕਰੇਗੀ। ਐਬਸਫੋਰਡ ਦੇ ਵਿੱਚ ਇੱਕ ਡਰਾਈਵਰ ਨੂੰ ਟ੍ਰੈਫਿਕ ਸਟਾਪ ਤੋਂ ਭੱਜਣ ਤੋਂ ਬਾਅਦ ਦੇ ਸ਼ੁੱਕਰਵਾਰ ਸਵੇਰੇ ਮਿਸ਼ਨ ਬ੍ਰਿਜ ਦੇ ਉੱਤੇ ਇੱਕ ਹੋਰ ਕਾਰ ਦੇ ਨਾਲ ਟਕਰਾਉਣ ਤੋਂ ਥੋੜੀ ਦੇਰ ਬਾਅਦ ਗ੍ਰਿਫਤਾਰ ਕੀਤਾ ਗਿਆ ਹੈ। ਐਬਸਫੋਰਡ ਪੁਲਿਸ ਵਿਭਾਗ ਨੇ ਕਿਹਾ ਹੈ ਕਿ 12:30 ਮਿੰਟ ਦੇ ਉੱਤੇ ਕਰੀਬ ਅਧਿਕਾਰੀਆਂ ਨੇ ਟ੍ਰੈਫਿਕ ਰੋਕਣ ਦੀ ਕੋਸ਼ਿਸ਼ ਕੀਤੀ, ਜਦੋਂ ਇੱਕ ਫੋਰਡ ਮਸਟੈਂਗ ਦੇ ਡਰਾਈਵਰ ਨੇ ਇਸ ਦੀ ਪਾਲਣਾ ਨਹੀਂ ਕੀਤੀ। ਸਰਜੈਂਟ ਪਾਲ ਵਾਕਰ ਨੇ ਕਿਹਾ ਹੈ ਕਿ ਥੋੜੀ ਦੇਰ ਬਾਅਦ ਸ਼ੱਕੀ ਵਾਹਨ ਨੇ ਹਾਈਵੇ 11 ਦੇ ਉੱਤਰ ਵੱਲ ਲੇਨਾਂ ਦੇ ਵਿੱਚ ਦੱਖਣ ਵੱਲ ਯਾਤਰਾ ਕੀਤੀ ਤੇ ਉੱਤਰ ਵੱਲ ਜਾਣ ਵਾਲੇ ਨਾਗਰਿਕ ਵਾਹਨ ਦੇ ਨਾਲ ਟੱਕਰ ਮਾਰ ਦਿੱਤੀ। ਪੁਲਿਸ ਦਾ ਕਹਿਣਾ ਹੈ ਕਿ ਸ਼ੱਕੀ ਤੇ ਇਸ ਦੇ ਵਿੱਚ ਸ਼ਾਮਿਲ ਦੂਜੇ ਵਾਹਨ ਦੇ ਡਰਾਈਵਰ ਨੂੰ ਗੈਰ ਜਾਨ ਖਤਰੇ ਵਾਲੀਆਂ ਜਿਹੜੀਆਂ ਨੇ ਉਹ ਸੱਟਾਂ ਦੇ ਨਾਲ ਹਸਪਤਾਲ ਲਿਜਾਇਆ ਗਿਆ ਤੇ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਲੋਅਰ ਮੇਨਲੈਂਡ ਦੀ ਇੰਟੀਗ੍ਰੇਟਿਡ ਕੋਲੀਸ਼ਨ ਮਾਹਿਰ ਅਤੇ ਰੀਕਨਸਟਰਕਸ਼ਨ ਸਰਵਿਸ ਨੂੰ ਜਾਂਚ ਕਾਰਾਂ ਦੀ ਮਦਦ ਦੇ ਲਈ ਸਾਈਟ ਦੇ ਉੱਤੇ ਤਾਇਨਾਤ ਕੀਤਾ ਗਿਆ ਸੀ। CPL ਨੇ ਕਿਹਾ ਹੈ ਕਿ ਗੰਭੀਰ ਹਾਦਸੇ ਨੇ ਹਾਈਵੇ 11 ਦੀਆਂ ਉੱਤਰੀ ਲੇਨਾਂ ਨੂੰ ਬੰਦ ਕਰ ਦਿੱਤਾ ਸੀ, ਜਦੋਂ ਕਿ ਜਾਂਚਕਰਤਾ ਮੌਕੇ ਤੇ ਪਹੁੰਚੇ। ਸਵੇਰੇ 6:30 ਦੇ ਉੱਤੇ ਠੀਕ ਪਹਿਲਾਂ ਇਸ ਤੋਂ ਡਰਾਈਵ BC ਨੇ ਪੁਸ਼ਟੀ ਕੀਤੀ ਕਿ ਪੁਲ ਆਵਾਜਾਈ ਦੇ ਲਈ ਦੁਬਾਰਾ ਖੋਲ੍ਹਿਆ ਗਿਆ ਸੀ। BC ਦੇ ਸੁਤੰਤਰ ਜਾਂਚ ਦਫ਼ਤਰ ਨੇ ਸ਼ੁੱਕਰਵਾਰ ਨੂੰ ਬਾਅਦ ਦੇ ਵਿੱਚ ਪੁਸ਼ਟੀ ਕੀਤੀ ਕਿ ਐਬੀਪੀਡੀ ਅਧਿਕਾਰੀਆਂ ਨੇ ਘਟਨਾ ਦੇ ਵਾਪਰਨ ਤੋਂ ਤੁਰੰਤ ਬਾਅਦ ਟੀਮ ਨੂੰ ਸੂਚਿਤ ਕੀਤਾ। ਪੁਲਿਸ ਨੇ ਕਿਹਾ ਹੈ ਕਿ ਸ਼ੁਰੂਆਤੀ ਤਫਤੀਸ਼ੀ ਕਦਮ ਇਸ ਗੱਲ ਦੀ ਪੁਸ਼ਟੀ ਕਰਨਗੇ ਕਿ ਕੀ ਸੱਟਾਂ ਗੰਭੀਰ ਨੁਕਸਾਨ ਦੀ ਸੀਮਾ ਨੂੰ ਪਾਰ ਕਰਦੀਆਂ ਨੇ, ਜਿਵੇਂ ਕਿ ਪੁਲਿਸ ਐਕਟ ਦੁਆਰਾ ਪਰਿਭਾਸ਼ਿਤ ਕੀਤਾ ਗਿਆ ਹੈ ਕਿ ਜੇਕਰ ਪੁਲਿਸ ਦੀ ਕਾਰਵਾਈ ਜਾਂ ਅਣਗਹਿਲੀ ਨੇ ਟੱਕਰ ਦੇ ਵਿੱਚ ਭੂਮਿਕਾ ਨਿਭਾਈ ਹੈ, ਤਾਂ ਪੁਲਿਸ ਫਿਲਹਾਲ ਕੋਈ ਵੀ ਜਾਣਕਾਰੀ ਹੋਣ ਤੇ ਉਹਨਾਂ ਦੇ ਨਾਲ ਸੰਪਰਕ ਕਰਨ ਲਈ ਕਹਿ ਰਹੀ ਹੈ।